ਮੰਮੀ, ਵੇਖ ਲਓ, ਤੁਸੀਂ ਮੈਨੂੰ ਕਹਿੰਦੇ ਨਾ ਗੁੱਸਾ ਕਰਦੀ ਇਹਨਾਂ ਨਾਲ ਤੂੰ।
ਹੂੰ।
ਆਹ ਵੇਖ ਲਓ, ਆਪਣੇ ਭੈਣ ਭਰਾ ਕੋਈ ਆਉਂਦੇ ਆ, ਵੰਨ ਸਵੰਨੀਆਂ ਚੀਜ਼ਾਂ ਆਉਂਦੀਆਂ ਵਾ, ਤੇ ਜਦੋਂ ਮੇਰਾ ਕੋਈ ਭੈਣ ਭਰਾ ਆਵੇ ਤੇ ਆ ਵੇਖ ਲਓ ਫੋਕੀ ਚਾਹ ਜੇ। ਇੱਥੋਂ ਤੱਕ ਵੀ ਮੈਨੂੰ ਕੁਝ ਕਹਿ ਕੇ ਵੀ ਨਹੀਂ ਗਏ ਵੀ ਗਾੜੀ ਰੱਖ, ਤੇ ਨਾਲੇ ਰੱਖਾਂ ਕੀ, ਨਾਲੇ ਘਰ ਤੇ ਕੁਝ ਹੈ ਹੀ ਨਹੀਂ ਆ। ਹੈਂ, ਜੇ ਮੈਂ ਪਕੌੜੇ ਕੱਢਦੀ ਦੋ ਤੇ ਤੇਲ ਵੀ ਹੈ ਨਹੀਂਗਾ, ਤੇ ਡੋਲ ਹੀ ਵੇਲਾ ਨਿਕਲ ਗਏ ਘਰੋਂ, ਤੇ ਉੱਥੇ ਮੈਂ ਕੀ ਕਰਾਂ?
ਅੱਛਾ।
ਮੈਂ ਗੁੱਸਾ ਨਾ ਕਰਾਂ ਤੇ ਹੋਰ ਕੀ ਕਰਾਂ, ਦੱਸੋ ਮੈਨੂੰ।
ਧੀਏ, ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ। ਮੈਨੂੰ ਨਾ ਡਾਕਟਰ ਨੇ ਬੰਦ ਕੀਤੀਆਂ ਨੇ ਚੀਜ਼ਾਂ ਬਾਹਰ ਦੀਆਂ, ਮੈਂ ਨਹੀਂ ਖਾਣੀ। ਕੋਈ ਗੱਲ ਨਹੀਂ, ਮੈਂ ਚਾਹ ਹੀ ਘੁੱਟ ਪੀ ਲੈਂਦੀ ਹਾਂ। ਘਰ ਦੇ ਵਿੱਚ ਇਸ ਤਰ੍ਹਾਂ ਧੀਏ ਕਲੇਸ਼ ਪੈਂਦਾ, ਅਗਲਿਆਂ ਨੇ ਆਖਣਾ ਮਾਂ ਖਾਣ ਆਉਂਦੀ ਹੈ। ਕੋਈ ਗੱਲ
ਮੰਮੀ, ਇਹਦੇ ਵਿੱਚ ਕਲੇਸ਼ ਵਾਲੀ ਕਿਹੜੀ ਗੱਲ ਵਾ? ਤੁਸੀਂ ਵੀ ਨਾ ਉਹਨਾਂ ਵੱਲ ਦੀ ਗੱਲ ਕਰਦੇ ਆ।
ਕੋਈ ਨਹੀਂ ਪੁੱਤ, ਇੱਦਾਂ ਹੀ ਹੁੰਦੀ ਹੁੰਦੀ ਹੈ। ਧੀਆਂ ਦੇ ਘਰੋਂ ਨਹੀਂ ਖਾਈਦਾ ਹੋਈਦਾ, ਜਿਹੜੇ ਸਿਆਣੇ ਮਾਪੇ ਨੇ ਉਹ ਨਹੀਂ ਖਾਂਦੇ।
ਚਲੋ ਮੰਮੀ, ਪੀ ਲਓ ਚਾਹ ਜੇ ਫਿਰ ਰੱਖੀ ਤੇ।
ਚੰਗਾ ਧੀਏ, ਕੋਈ ਗੱਲ ਨਹੀਂ, ਤੂੰ ਨਾ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਲਪਿਆ ਨਾ ਕਰ। ਕੋਈ ਗੱਲ ਨਹੀਂ, ਇਸ ਤਰ੍ਹਾਂ ਕਰਿਆ ਕਰ, ਆਪਣਾ ਘਰ ਸਾਂਭ, ਘਰ ਸਾਂਭ ਕੇ ਕੰਮ ਨੂੰ ਲੈ ਕੇ ਤੁਰ। ਧੀਏ, ਸਿਆਣੀ ਬਣ, ਜੇ ਤੂੰ ਸੁਖੀ ਤੇ ਮੈਂ ਵੀ ਸੁਖੀ, ਤੇ ਜੇ ਤੂੰ ਦੁਖੀ ਹੈ ਤੇ ਮੈਂ ਵੀ ਦੁਖੀ। ਇੱਦਾਂ ਨਾ ਕਰ, ਘਰ ਨੂੰ ਸਾਂਭ।
ਮੰਮੀ, ਕੀ ਕਰਾਂ, ਮੈਂ ਸਾਰਾ ਦਿਨ ਕੰਮ ਕਰ ਕਰਕੇ ਥੱਕ ਜਾਂਦੀ ਆ, ਤੇ ਫਿਰ ਇਸ ਕਰਕੇ ਮੈਂ ਥੋੜਾ ਜਿਹਾ ਪੱਜ ਮਾਰ ਕੇ ਬਹਿ ਜਾਂਦੀ ਆ।
ਹਾਂ।
ਚੱਲ ਹੁਣ ਨਹੀਂ ਪੱਜ ਮਾਰਦੀ, ਮੈਨੂੰ ਪਤਾ ਵਾ ਤੁਸੀਂ ਮੁੜ ਕੇ ਫਿਰ ਟੈਨਸ਼ਨ ਲੈਂਦੇ ਆ, ਤੇ ਇਹ ਤੇ ਮੇਰੇ ਤੋਂ ਚੋਰੀ ਚੋਰੀ ਤੁਹਾਨੂੰ ਫੋਨ ਮਾਰ ਦਿੰਦੇ ਚੁੱਕ ਕੇ, ਤੇ ਇਸ ਕਰਕੇ ਤੇ ਚੱਲ ਮੈਂ ਹੁਣ ਨਹੀਂ ਗਾਂਹ ਤੋਂ ਕਰਦੀ।
ਆਹੋ ਧੀਏ, ਸਿਆਣੀ ਬਣ।
ਹਾਂ, ਕੰਮ ਤੇ ਓਦਾਂ ਮੰਮੀ ਸਾਰਾ ਕਰਦੀ ਆ ਮੈਂ ਤੇ, ਪਰ ਕੀ ਕਰਾਂ, ਇਹ ਜਦੋਂ ਮੈਂ ਕੰਮ ਕਰਦੀ ਆ ਨਾ, ਮੇਰੇ ਕੰਮ ਦਾ ਨਾਂ ਹੀ ਨਹੀਂ ਲੈਂਦੇ ਵੀ ਇਹ ਕੰਮ ਕਰਦੀ ਆ।
ਹਾਂ ਹਾਂ
ਫਿਰ ਵੀ ਮੈਨੂੰ ਕਹਿੰਦੇ ਆ ਆਂਢਣਾ ਗੁਆਂਢਣਾ ਹੀ ਕੰਮ ਕਰਦੀ ਆ, ਤੂੰ ਤੇ ਕੁਝ ਕਰਦੀ ਨਹੀਂ, ਤੇ ਫਿਰ ਗੁੱਸਾ ਨਹੀਂ ਆਉਂਦਾ?
ਹਾਂ। ਆਉਂਦਾ ਵਾ, ਆਉਂਦਾ ਧੀਏ, ਕੋਈ
ਜਦੋਂ ਘਰ ਚੰਗਾ ਭਲਾ ਕੰਮ ਹੁੰਦਾ ਹੋਵੇ ਤੇ ਜਦੋਂ ਆਂਢਣਾ ਗੁਆਂਢਣਾ ਦੀ ਸਿਫਤਾਂ ਕਰਨੀਆਂ ਤੇ ਫਿਰ ਗੁੱਸਾ ਨਹੀਂ ਆਉਂਦਾ?
ਆਉਂਦਾ।
ਇਹ ਨਹੀਂ ਵੇਂਦੇ ਵੀ ਸਾਡੀ ਨੂੰਹ ਵੀ ਸਾਰਾ ਕੰਮ ਕਰਦੀ ਆ, ਨਿਆਣੇ ਸਾਂਭਦੀ ਮੰਮੀ ਆਪਣੇ, ਮੈਂ ਸਕੂਲ ਘੱਲਦੀ ਆ ਉਹਨਾਂ ਨੂੰ, ਆਉਂਦੇ ਆ ਟਿਊਸ਼ਨ ਤੇ ਭੇਜਦੀ ਆ, ਰੋਟੀ ਪਾਣੀ ਦਿੰਦੀ ਆ, ਰੋਟੀ ਪਾਣੀ ਬਾਹਰ ਵੀ ਘੱਲੀ ਦਾ ਬੰਦਿਆਂ ਦਾ, ਫਿਰ ਵੀ ਇਦਾਂ ਕਰਨ ਤੇ ਕਿੰਨੀ ਮਾੜੀ ਗੱਲ ਵਾ।
ਹਾਂ।
ਸਤਾਉਂਦੇ ਤੇ ਫਿਰ ਮੈਂ ਕੀ ਕਰਾਂ? ਫਿਰ ਮੈਂ ਵੀ ਭੱਜ ਭੁੱਜ ਬਣਾ ਕੇ ਬਹਿ ਜਾਂਦੀ ਆ।
ਪੁੱਤ, ਸ਼ੇਰ ਬਣ ਸ਼ੇਰ। ਜੇ ਮੈਨੂੰ ਫਿਕਰ ਆ ਤੇਰਾ ਤਾਂ ਹੀ ਮੈਂ ਭੱਜੀ ਆਉਣੀ ਆ ਨਾ।
ਚਲੋ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਠੀਕ ਆ ਹੁਣ ਸਾਰਾ ਕੁਝ।
ਹੂੰ। ਠੀਕ।
ਹਾਂ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਆ?
ਹਾਂਜੀ ਮੰਮੀ।
ਹਾਂਜੀ।
ਤੇ ਤੁਸੀਂ ਹੁਣੇ ਆ ਗਏ, ਤੁਸੀਂ ਸਵੇਰੇ ਆ ਜਾਂਦੇ, ਕੋਈ ਗੱਲ ਨਹੀਂ ਸੀ।
ਪੁੱਤ, ਤੂੰ ਫੋਨ ਕੀਤਾ ਤੇ ਫਿਰ ਮੇਰੇ ਕੋਲ ਰਿਹਾ ਜਾਂਦਾ ਸੀ ਸੁਣ ਕੇ, ਰਾਤ ਕੱਢਣੀ ਔਖੀ ਹੋ ਜਾਣੀ ਸੀ। ਫਿਰ ਮੈਂ ਕਿਹਾ ਭੱਜ ਕੇ ਤੇ ਪਤਾ ਤੇ ਲਵਾਂ ਕੀ ਗੱਲ ਹੈ।
ਉਹ ਮੰਮੀ, ਮੇਰਾ ਵੀ ਤੁਹਾਨੂੰ ਫੋਨ ਕਰਨ ਨੂੰ ਅਸਲ 'ਚ ਜੀਅ ਨਹੀਂ ਕਰਦਾ ਸੀਗਾ, ਤੇ ਪਰ ਮੈਂ ਵੀ ਹੁਣ ਕਿਹਨੂੰ ਦੱਸਾਂ।
ਹੂੰ।
ਇਹਨੇ ਜਦੋਂ ਘਰ ਦਾ ਕੰਮ ਕੋਈ ਕਰਨਾ ਹੁੰਦਾ ਨਾ, ਕਲੇਸ਼ ਹੀ ਪਾਉਣਾ ਹੁੰਦਾ। ਕਦੀ ਇਹਨੇ ਰੱਬ ਦਾ ਨਾਂ ਲੈ ਕੇ ਇਹਨੇ ਰਸੋਈ ਵਿੱਚ ਵੜੀ ਏ, ਤੇ ਫਿਰ ਇਹ ਉੱਚੀ ਉੱਚੀ ਬੋਲਦੀ ਆ, ਸਾਰੇ ਆਂਢ ਗੁਆਂਢ ਨੂੰ ਸੁਣਦਾ ਵੀ ਇਹ ਸੋਨੀਆ ਬੋਲਣ ਡਈ ਆ।
ਹੂੰ। ਹੂੰ।
ਤੇ ਫਿਰ ਦੱਸੋ ਮੈਂ ਕੀ ਕਰਾਂ? ਫਿਰ ਮੇਰੇ ਕੋਲ ਕੋਈ ਹੋਰ ਚਾਰਾ ਰਹਿੰਦਾ ਨਹੀਂ ਆ, ਤੇ ਫਿਰ ਤਾਂ ਮੈਂ ਆ ਜਾ ਕੇ ਤੁਹਾਨੂੰ ਦੱਸਣਾ, ਤੇ ਕਿਹਨੂੰ ਦੱਸਾਂ ਮੈਂ?
ਹੂੰ। ਆ ਹੂੰ।
ਤਾਂ ਕਰਕੇ ਮੈਨੂੰ ਤੁਹਾਨੂੰ ਮਤਲਬ ਮਜਬੂਰਨ ਦੱਸਣਾ ਪਿਆ ਵੀ ਇਹ ਵੇਖ ਲਓ, ਇਹਨੂੰ ਸਮਝਾਓ ਆ ਕੇ, ਇਹ ਹਰਕਤਾਂ ਕਰਦੀ ਏ, ਇਹ ਨਹੀਂ ਜੇ ਸਮਝਦੀ।
ਹੂੰ। ਹਾਂ।
ਮੈਨੂੰ ਤਾਂ ਘੜੀ ਘੜੀ ਤੁਹਾਨੂੰ ਫੋਨ ਕਰਦੇ ਆ ਵੀ ਜਿਹੜੇ ਮਤਲਬ ਸ਼ਰਮ ਆਉਂਦੀ ਆ।
ਹੂੰ। ਪਰ ਪੁੱਤ ਨਹੀਂ, ਕੋਈ ਗੱਲ ਨਹੀਂ, ਮੈਂ ਸਮਝਾਉਣੀ ਆ।
ਮੰਮੀ, ਹੁਣ ਤੁਸੀਂ ਆਏ ਨਾ, ਸਮਝਾਓ ਥੋੜ੍ਹਾ ਜਿਹਾ ਇਹਨੂੰ।
ਚੰਗਾ।
ਮੰਮੀ, ਆਹ ਵੇਖ ਲਓ, ਐਦਾਂ ਕਰਦੇ ਆ, ਬਦਨਾਮੀ ਦਿੰਦੇ ਬਸ ਜਿੰਨੀ ਵਾਰ ਦਿੰਦੇ।
ਹੂੰ। ਹੂੰ।
ਇਹਨਾਂ ਨੇ ਕਦੀ ਮੇਰੀ ਸਿਫਤ ਨਹੀਂ ਕੀਤੀ ਵੀ ਜਾਂ ਕੰਮ ਕਰਦੀ ਕਿ ਨਹੀਂ ਕਰਦੀ। ਇਹਨਾਂ ਦੇ ਜਦੋਂ ਮੂੰਹੋਂ ਸੁਣ ਲਓ, ਮਾਂ ਪੁੱਤਾਂ ਦੇ ਮੂੰਹ 'ਚ ਇਹੋ ਹੀ ਆ, ਬਸ ਕਲੇਸ਼ ਪਾਉਂਦੀ। ਮੈਂ ਹੀ ਇਕੱਲੀ ਪਾਉਂਦੀ ਕਲੇਸ਼? ਮੇਰਾ ਦਿਮਾਗ ਫਿਰਿਆ ਵਾ ਕਿ ਜੇ ਮੈਂ ਪਾਵਾਂ ਕਲੇਸ਼ ਇਹਨਾਂ ਨੂੰ, ਹੈਂ?
ਕੋਈ ਗੱਲ ਨਹੀਂ ਧੀਏ, ਤੂੰ ਪੜ੍ਹੀ ਲਿਖੀ ਐ, ਤੂੰ ਸਮਝਦਾਰ ਵੈ, ਤੂੰ ਸਮਝਿਆ ਕਰ। ਹਾਂ, ਇਹਨਾਂ ਨੂੰ ਵੀ ਦੁਖੀ ਕਰਨੀ ਐ, ਆਪ ਵੀ ਹੁੰਨੀ ਐ ਪਰੇਸ਼ਾਨ, ਮੈਨੂੰ ਵੀ ਨਾਲ ਕਰਨੀ ਐ।
ਇਹਨਾਂ ਨੇ ਮੰਮੀ ਪੜ੍ਹੀ ਲਿਖੀ ਕਾਹਦੀ ਸੀ ਮੈਂ, ਇਹਨਾਂ ਨੇ ਮੈਨੂੰ ਅਨਪੜ੍ਹ ਹੀ ਬਣਾ ਛੜਿਆ ਇਹਨਾਂ ਨੇ ਮੈਨੂੰ ਬੋਲ ਬੋਲ ਕੇ,
ਵੇਖ ਲਓ ਮੰਮੀ,
ਕੋਈ ਹਾਂ।
ਨਿੱਕੀਆਂ ਨਿੱਕੀਆਂ ਗੱਲਾਂ ਤੋਂ।
ਹੈ ਵੇਖ ਲਓ, ਚ ਕਰਦੀ ਚੁੱਪ, ਵੇਖ ਲਓ।
ਆਹੋ।
ਇੱਦਾਂ ਬਸ ਕਰਦੀ, ਇਹਨੇ ਬੋਲੀ ਜਾਣਾ, ਇਹ ਨਹੀਂ ਕਹਿਣਾ ਵੀ ਚਲੋ ਠੀਕ ਆ, ਮੈਂ ਇਹਨਾਂ ਗੱਲਾਂ ਦਾ ਗਾਂਹ ਤੋਂ ਧਿਆਨ ਰੱਖੂੰਗੀ।
ਮੈਂ ਚੁੱਪ ਕੀ ਮੰਮੀ ਹੋਣਾ ਵਾ?
ਹੂੰ।
ਤੁਹਾਡਾ ਦੁੱਖ ਸੁੱਖ ਨਹੀਂ ਇਹਨਾਂ ਨੇ ਪੁੱਛਿਆ। ਤੁਹਾਡੇ ਲਾਗੇ ਬਹਿੰਦਿਆਂ ਸਾਰੇ ਸ਼ਿਕਾਇਤਾਂ ਲਾਉਣੀਆਂ ਕਰਤੀਆਂ ਸ਼ੁਰੂ। ਅਜੇ ਵੇਖਿਆ ਦੀ ਮੰਮੀ ਨੇ ਆਉਣਾ, ਉਹਨੇ ਵੀ ਵੇਖੇ ਇਹੋ ਹੀ ਹਾਲ ਹੀ ਕਰਨਾ ਵਾ। ਇਹਨਾਂ ਨੇ ਤਾਂ ਇਹ ਨਹੀਂ ਨਾ ਇਹ ਵੇਖਣਾ ਵੀ ਘਰੋਂ ਆਈ ਹੈ ਦੁਖੀ ਆਈ ਹੈ ਕਿ ਸੁ- ਸੁਖੀ ਆਈ ਆ। ਇਹਨਾਂ ਸ਼ਿਕਾਇਤਾਂ ਹੀ ਲਾਉਣੀਆਂ ਬਸ ਤੁਹਾਨੂੰ, ਤਾਂ ਹੀ ਤੁਹਾਨੂੰ ਸੱਦਦੇ ਆ ਇੱਥੇ ਵੀ ਤੁਸੀਂ ਬਿਮਾਰ ਹੋਵੋ ਹੋਰ।
ਵੇਖ ਲਓ, ਬਸ ਇੱਦਾਂ ਉੱਚੀ ਉੱਚੀ ਨੇ ਬੋਲਣਾ ਹੁੰਦਾ ਵੀ ਪਤਾ ਲੱਗਣ ਡਿਆ ਵੀ ਇਹ ਬੋਲਣ ਦੀ ਆਂਢ ਗੁਆਂਢ ਨੂੰ ਵੀ। ਹੁਣ ਤੁਸੀਂ ਦੱਸੋ ਵੀ ਕਿਹਦਾ ਕਸੂਰ ਆ, ਮੇਰਾ ਕਸੂਰ ਆ ਕਿ ਜਾਂ ਇਹਦਾ ਕਸੂਰ ਆ? ਵੇਖ ਲਓ।
ਨਾ ਮੰਮੀ, ਇਹਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ।
ਹੋਰ ਸੁਣਾ ਭੈਣ ਜੀ, ਕੀ ਹਾਲ ਚਾਲ ਆ?
ਠੀਕ ਆ, ਤੁਸੀਂ ਸੁਣਾਓ?
ਹੋਰ ਪਰਿਵਾਰ ਦਾ ਸੁਣਾਓ।
ਠੀਕ ਠਾਕ ਆ। ਮੈਂ ਵੀ ਡਿੱਗਦੀ ਢਹਿੰਦੀ ਆ ਗਈ ਆ, ਮੈਂ ਕਿਹਾ ਚੱਲ ਪਤਾ ਲਵਾਂ ਕੀ ਗੱਲ ਆ।
ਨਹੀਂ ਚੱਲ ਚੰਗਾ ਹੋ ਗਿਆ ਆ ਗਏ ਆ ਤੇ।
ਹਾਂ।
ਹੁਣ ਵੇਖ ਲਓ, ਮੇਰੇ ਨਾਲ ਬੜੀਆਂ ਜਿੱਦਾਂ ਕਰਦੀ ਆ ਤੇ ਮੇਰੇ ਤੋਂ ਇਸ ਉਮਰੇ ਇਹ ਕੰਮ ਹੁੰਦੇ ਆ ਮੇਰੇ ਤੋਂ ਕਿਤੇ?
ਹਾਂਜੀ।
ਤੇ ਇਹ ਆਂਦੀ ਸਾਰੇ ਕੰਮ ਤੂੰ ਹੀ ਕਰ, ਤੇ ਆਪ ਆਂਦੀ ਕਦੇ ਕੋਈ ਬਹਾਨਾ ਲਾ ਕੇ ਬਹਿ ਜਾਂਦੀ, ਕਦੇ ਕੋਈ ਬਹਾਨਾ ਲਾ ਕੇ ਬਹਿ ਜਾਂਦੀ।
ਨਹੀਂ ਹੁੰਦਾ।
ਤੁਸੀਂ ਹੁਣ ਦਾ ਆਪ ਹੀ ਦੱਸੋ।
ਆਹੋ, ਕੀ ਕਰਨਾ ਧੀਏ, ਫਿਰ ਤੂੰ ਵੀ ਨਹੀਂ ਨਾ ਆਪਣਾ ਫਰਜ਼ ਨਿਭਾਉਂਦੀ। ਕਿੰਨਾ ਕੁ ਕੰਮ ਮੈਂ ਘਰ ਦਾ ਹੈ, ਤੇ ਤੁਹਾਡੀਆਂ ਰੋਟੀਆਂ ਹੀ ਨੇ ਚਾਰ ਪਕਾਉਣੀਆਂ, ਤੇ ਤੂੰ ਏਦਾਂ ਨਾ ਕਰਿਆ ਕਰ, ਕੰਮ ਕਰਿਆ ਕਰੋ ਰਲ ਮਿਲ ਕੇ।
ਮੰਮੀ, ਇਹਨਾਂ ਨੇ ਨਹੀਂ ਖੁਸ਼ ਹੋਣਾ, ਜਿੰਨਾ ਮਰਜ਼ੀ ਕਰ ਲੋ ਇਹਨਾਂ ਦਾ।
ਹਾਂ। ਹਾਂ, ਤੇਰਾ ਧੀਏ ਫਰਜ਼ ਵਾ, ਖੁਸ਼ ਹੋਣ ਚਾਹੇ ਨਾ ਹੋਣ, ਤੂੰ ਕਰਿਆ ਕਰ ਕੰਮ, ਲਾਮਾ ਨਾ ਦਵਾਇਆ ਕਰ। ਅਗਲੇ ਫਿਰ ਮੈਨੂੰ ਫੋਨ ਕਰਕੇ ਦੱਸ ਦਿੰਦੇ ਏਦਾਂ ਹੋਇਆ, ਏਦਾਂ ਹੋਇਆ। ਨਾ ਧੀਏ, ਏਦਾਂ ਕਰਿਆ ਕਰ।
ਭੈਣ ਜੀ, ਕਦੇ ਇਹਨੇ ਕੰਮ ਹੱਸ ਕੇ ਨਹੀਂ ਕੀਤਾ, ਕੰਮ ਇਹ ਰੋ ਕੇ ਕਰਦੀ ਹੈ ਜਦੋਂ ਵੀ ਕਰਦੀ ਆ।
ਹਾਂ।
ਵੀ ਹੈ ਤਾਂ ਸਾਡੇ ਘਰ ਦੀਆਂ ਦੋ ਰੋਟੀਆਂ ਹੀ ਅਸੀਂ ਖਾਣੀਆਂ ਹੁੰਦੀਆਂ, ਕਦੇ ਇਹਨੇ ਰੱਬ ਦਾ ਨਾਂ ਲੈ ਕੇ ਰੋਟੀਆਂ ਨਹੀਂ ਲਾਈਆਂ, ਕਦੇ ਚੌਂਕੇ 'ਚ ਰੱਬ ਦਾ ਨਾਂ ਲੈ ਕੇ ਨਹੀਂ ਵੜੀ, ਸੜੂ ਭੁੱਜੂ ਕਰਕੇ ਇਹ ਕੰਮ ਕਰਦੀ ਹੈ।
ਤੇ ਹੈ
ਕੋਈ ਕੋਈ ਗੱਲ ਨਹੀਂ ਭੈਣ ਜੀ, ਨਿਆਣ ਸਿਆਣ ਵਾ, ਆਪੇ ਹੀ ਠੀਕ ਹੋ ਜਾਏਗਾ ਕੰਮ।
ਨਹੀਂ ਚੱਲ
ਇਦਾਂ ਹੀ ਕਰਦੀਆਂ ਨੇ ਨਿਆਣੀਆਂ ਨੇ ਨਾ, ਸਮਝ ਨਹੀਂ ਆਉਂਦੀ।
ਨਹੀਂ ਚੱਲ, ਉਹ ਤਾਂ ਕੋਈ ਨਿਆਣ ਸਿਆਣ ਦੀ ਤਾਂ ਕੋਈ ਗੱਲ ਨਹੀਂ, ਤੇ ਖਾਣੀਆਂ ਤਾਂ ਅਸੀਂ ਦੋ ਦੋ ਰੋਟੀਆਂ ਹੀ ਹੁੰਦੀਆਂ, ਉਹ ਵੀ ਇਹ ਗਿਣ ਗਿਣ ਕੇ ਰੋਟੀਆਂ ਲਾਉਂਦੀ ਆ।
ਪਰ ਕੁੜੀਆਂ ਅੱਜ ਕੱਲ੍ਹ ਇਦਾਂ ਹੀ ਭੈਣ ਜੀ ਕਰਦੀਆਂ ਨੇ, ਗਿਣ ਗਿਣ ਕੇ ਹੀ ਪਕਾਉਂਦੀਆਂ ਨੇ ਵੀ ਆਟਾ ਚੁੱਕ ਦਿਆਂਗੇ, ਰੱਖ ਲਾਂਗੇ, ਕੋਈ ਗੱਲ ਨਹੀਂ। ਇਦਾਂ ਤੁਸੀਂ ਸਮਝਾਉਣਾ ਵਾ, ਸਿਆਣੇ ਆ ਤੁਸੀਂ।
ਅਸੀਂ ਤਾਂ ਬਥੇਰਾ ਸ- ਆਹੋ, ਅਸੀਂ ਤਾਂ ਬਥੇਰਾ ਸਮਝਾਉਂਦੇ, ਪਰ ਇਹ ਸਮਝਦੀ ਨਹੀਂ। ਹੁਣ ਕੀ ਕਰੀਏ, ਹੁਣ ਤੁਸੀਂ ਆਪੇ ਹੀ ਦੱਸੋ। ਫਿਰ ਆਖ ਦਿੰਦੀ ਆ ਮੇਰੇ ਪੇਕਿਆਂ ਨੂੰ ਫੋਨ ਕਰਤਾ, ਮੇਰੇ ਉਹਨੂੰ ਫੋਨ
ਹਾਂ
ਵੇਲਾ ਮੰਮੀ, ਤਾਂ ਸਾਰੇ ਮੇਰੇ ਦੁਆਲੇ ਹੋ ਜਾਂਦੇ, ਇਹ ਸਾਨੂੰ ਤੁਹਾਨੂੰ ਕੋਚੀ ਜਾਂਦੇ, ਲਾ ਆਪਣਾ ਆਪਣਾ ਮਾਸਾ ਕਸੂਰ ਨਹੀਂ ਕੱਢਦੇ, ਏਦਾਂ ਕਰਦੇ ਹੀ ਹੋਏ।
ਕਰਤਾ।
ਧੀਏ, ਫਿਰ ਉਹਨਾਂ ਨੇ ਵੀ ਮੈਨੂੰ ਹੀ ਦੱਸਣੀ ਆ, ਤੂੰ ਵੀ ਮੈਨੂੰ ਹੀ ਦੱਸਣੀ ਆ, ਕੀ ਕਰਾਂ ਕਰੀਏ ਫਿਰ? ਇਦਾਂ ਹੀ ਹੁੰਦਾ, ਆਪਣਾ ਟਾਈਮ ਪਾਸ ਕਰੀਦਾ ਹੋਈਦਾ, ਆਰਾਮ ਨਾਲ ਕੰਮ ਕਰੀਦਾ ਹੋਈਦਾ, ਨਹੀਂ ਲੋਕਾਂ ਨੂੰ ਸੁਣਾਈਦਾ ਹੋਈਦਾ, ਲੋਕੀ ਫਿਰ ਤਮਾਸ਼ਾ ਵੇਂਹਦੇ ਨੇ।
ਹੁਣ ਵੇਖ ਲਓ, ਇਸ ਤਰ੍ਹਾਂ ਰੋ ਕੇ ਸੱਚੀ ਹੋ ਜਾਂਦੀ ਆ। ਕੰਮ ਕਰਨ ਲੱਗੇ ਤੇ ਇਹਨੂੰ ਰੋਣ ਪੈਂਦਾ ਆ, ਤੇ ਹੁਣ ਵੀ ਰੋ ਰੋ ਕੇ ਤੁਹਾਨੂੰ ਗੱਲਾਂ ਦੱਸਣ ਡਈ ਆ। ਤੇ ਦੱਸੋ ਅਸੀਂ ਇਹ 'ਚ ਕਿਹੜੀ ਮਾੜੀ ਗੱਲ ਕੀਤੀ ਆ? ਕਿਹੜੀ ਚੀਜ਼ ਇਹਨੂੰ ਨਹੀਂ ਲਿਆ ਕੇ ਦੇਈਦੀ? ਹਰ ਇੱਕ ਚੀਜ਼ ਲਿਆ ਕੇ ਦੇਈਦੀ ਆ, ਖਾਣ ਨੂੰ ਦੇਈਦਾ, ਪਾਉਣ ਨੂੰ ਦੇਈਦਾ, ਫਿਰ ਵੀ ਇਹ ਸਾਡੇ ਸਿਰ ਤੇ ਚੜ੍ਹ ਕੇ ਤੇ ਨੱਚਦੀ ਆ।
ਭੈਣ ਜੀ, ਫਿਰ ਉਹ ਤੇ ਕਰਨਾ ਪੈਣਾ ਹੀ ਹੈ, ਹੱਸ ਕੇ ਕਰੋ, ਰੋ ਕੇ ਕਰੋ, ਉਹ ਤੇ ਕਰਨਾ ਹੀ ਪੈਣਾ।
ਚਲੋ ਉਹ ਅਸੀਂ ਹੁਣ ਲਿਆਂਦੀ, ਉਹ ਸਾਨੂੰ ਹੁਣ ਕਰਨਾ ਪੈਣਾ ਹੀ ਆ। ਅਸੀਂ ਤਾਂ ਕਰ ਹੱਸ ਕੇ ਕਰਦੇ ਆ, ਪਰ ਇਹ ਰੋ ਕੇ ਕਰਦੀ ਆ।
ਕਰਨਾ ਤੇ ਪੈਣਾ ਹੀ ਹੈ। ਆਹੋ, ਇਹ ਪ- ਹੁਣ ਫਿਰ ਕੀ ਕਰਾਂ, ਪੜ੍ਹੀ ਲਿਖੀ ਆ, ਇਹਨੂੰ ਸਮਝ ਚਾਹੀਦੀ ਆ ਵੀ ਮੈਂ ਨਾ ਏਦਾਂ ਕਰਾਂ। ਹੁਣ ਇਹ ਕਰ ਜਾਂਦੀ ਆ, ਮੈਂ ਕੀ ਕਰਾਂ?
ਨਹੀਂ
ਪਰ ਮੰਮੀ ਕੰਮ ਨਹੀਂ ਨਾ ਪੜ੍ਹਿਆ ਲਿਖਿਆ ਵਾਲੇ ਕਰਦੀ।
ਉਹ ਤੇ ਫਿਰ ਇਸ ਤਰ੍ਹਾਂ ਹੀ ਕਿਸੇ ਵੇਲੇ ਨਿਕਲ ਜਾਂਦਾ ਦਿਮਾਗ ਚੋਂ ਗੱਲ।
ਮੰਮੀ ਕੰਮ ਕਾ ਭਰ ਨੂੰ ਭਾਵੇਂ ਨਾ ਕਰੇ, ਪਰ ਬੋਲੇ ਤੇ ਘੱਟ ਨਾ ਇਹ, ਆਂਢ ਗੁਆਂਢ ਨੂੰ ਸੁਣਾਉਂਦੀ ਬੋਲ ਕੇ।
ਹੂੰ ਹੂੰ ਨਾ ਧੀਏ, ਏਦਾਂ ਨਾ ਕਰਿਆ ਕਰ, ਘਰ ਦੀ ਗੱਲ ਘਰ 'ਚ ਰੱਖਿਆ ਕਰੋ, ਬਾਹਰ ਲੋਕਾਂ ਨੂੰ ਨਾ ਦੱਸਿਆ ਕਰੋ। ਲੋਕਾਂ ਨੇ ਤਮਾਸ਼ਾ ਵੇਖਣਾ ਵਾ ਵੀ ਇਹ ਬੋਲਣ ਡਈਆਂ ਨੂੰਹ ਸੱਸ, ਲੜਾਈ ਕਰਨ ਡਈਆਂ ਕੰਮ ਤੋਂ, ਤੇ ਕੰਮ ਕਿੰਨਾ ਕੁ ਵਾ ਤੁਹਾਡਾ। ਚੰਗਾ ਫਿਰ ਮੈਂ ਹੁਣ ਨਾ ਚੱਲਦੀ ਆ ਭੈਣ ਜੀ।
ਨਹੀਂ ਚੱਲ ਕੋਈ ਗੱਲ।
ਤਾਂ ਰੋ ਮੰਮੀ, ਥੋੜੀ ਦੇਰ ਹੋਰ ਰੁਕ ਜਾਓ।
ਆਏ ਮੈਂ ਹੁਣ ਜਾਵਾਂ, ਮੈਨੂੰ ਕੰਮ, ਮੈਂ ਘਰ ਵੀ ਮੈਂ ਜਿੰਦਾ ਜੁੰਦਾ ਮਾਰ ਕੇ ਆਈ ਆ, ਉਹ ਨਿਆਣੇ ਵੀ ਫਿਰ ਉਹ ਹੁਣ ਮੈਂ ਵੀ ਡੀਕ ਕਿੰਨਾ ਚਿਰ ਡੀਕਾਂਗੇ, ਲੇਟ ਆਉਣੇ ਹੋਣੇ ਨੇ ਬੱਚੇ।
ਬੱਚੇ ਸਕੂਲ ਗਏ ਤੇ ਮਿਲ ਜਾਂਦੇ ਉਹਨਾਂ ਨੂੰ। ਹਾਂ, ਉਹ ਤੇ ਹੈ ਹੀ ਆ।
ਆਹੋ, ਫਿਰ ਤੂੰ ਆਵੀਂ ਹਾਂ, ਦੋਵੇਂ ਜੀ ਆਇਓ ਤੇ ਮੈਨੂੰ ਨਾਲੇ ਮਿਲ ਆਇਓ, ਨਾਲੇ ਨਿਆਣਿਆਂ ਨਾਲ ਮੈਨੂੰ ਮਿਲਾ ਲਿਆਇਓ।
ਚਲ ਠੀਕ, ਏਦਾਂ ਹੀ ਕਰ ਲਾਂਗੇ।
ਆਹੋ, ਮੁੜ ਕੇ ਆਵਾਂਗੇ ਫੇਰ ਮੈਂ ਕਿਤੇ।
ਬਹਿ ਮੈਂ ਰੋਟੀ ਖਾ ਕੇ ਜਾਇਓ।
ਪੁੱਤ ਨਹੀਂ, ਫੇਰ ਸਹੀ, ਫੇਰ ਕਿਤੇ ਆਵਾਂਗੀ ਮੁੜ ਕੇ, ਹੁਣ ਕਵੇਲਾ ਹੁੰਦਾ ਵਾ।
ਚਲੋ ਹੁਣ ਤੇ ਰੋਟੀ ਦਾ ਵੇਲਾ ਹੋਇਆ ਸੀਗਾ।
ਹਾਂ, ਕੋਈ ਨੀ।
ਮੰਮੀ ਨੇ ਤੇ ਨਾ ਉਹਨਾਂ ਦੀ ਹਾਂ 'ਚ ਹੀ ਹਾਂ ਮਿਲਾਈ ਆ, ਮੇਰੇ ਵੱਲ ਦੀ ਤੇ ਇੱਕ ਗੱਲ ਨਹੀਂ ਕੀਤੀ ਤੇ ਇਹਨਾਂ ਦੀ ਤੇ ਹੋਰ ਚੜ੍ਹ ਮੱਚ ਜਾਣੀ ਆ। ਮੈਂ ਕੀ ਕਰਾਂ ਹੁਣ? ਮੰਮੀ ਵਿਚਾਰੀ ਨੂੰ ਵੀ ਟੈਨਸ਼ਨ ਦਿੱਤੀ ਆ, ਉਹ ਭਾਵੇਂ ਹੁਣ ਘਰ ਜਾ ਕੇ ਟੈਨਸ਼ਨ ਲਵੇ। ਮੇਰੀ ਮਾਂ ਤੇ ਅੱਗੇ ਇਕੱਲੀ ਆ ਘਰ, ਨਾ ਕਿਸੇ ਨੂੰ ਲਾਗੋਂ ਆਵਾਜ਼ ਦੇਣ ਜੋਗੀ ਨਾ ਹੋਰ। ਇਹ ਵੀ ਏਡੇ ਭੈੜੇ ਆ ਨਾ, ਮੇਰੀ ਮਾਂ ਨੂੰ ਟੈਨਸ਼ਨ ਦਿੰਦੇ ਆ।
ਮੰਮੀ ਵੇਖ ਲਾ ਹੁਣ, ਮੰਮੀ ਇਹਦੀ ਵਿਚਾਰੀ ਕਿੰਨਾ ਸਮਝਾ ਕੇ ਗਈ ਇਹਨੂੰ। ਤੁਹਾਨੂੰ ਕੀ ਲੱਗਦਾ, ਪਊ ਫਰਕ ਇਹਨੂੰ ਕੋਈ ਕਿ ਨਹੀਂ?
ਚੱਲ ਅੱਛਾ, ਆਪੇ ਰੱਬ ਇਹਨੂੰ ਬੁੱਧ ਦਊਗਾ ਹੀ ਨਾ, ਆਪੇ ਸਮਝੂਗੀ ਨਾ। ਤੇ ਅਸੀਂ ਤਾਂ ਹੁਣ ਮਾਂ ਦੇ ਸਮਝਾਉਣ ਦਾ ਹੀ ਫਰਜ਼ ਸੀ ਇਹਦਾ।
ਆ ਉਹਨੇ ਤੇ ਕਸਰ ਨਹੀਂ ਛੱਡੀ ਵਿਚਾਰੀ ਨੇ।
ਆਹੋ, ਤੇ ਹੁਣ ਤੇ ਚੱਲ ਰੱਬ ਹੀ ਇਹਨੂੰ ਬੁੱਧ ਦੇਵੇ ਤੇ ਦੇਵੇ ਇਹਨੂੰ ਕਿਤੇ।
ਹੂੰ। ਚਲੋ, ਉਹ ਮੈਂ ਨਾ ਅੰਦਰ ਹੀ ਆ ਜਾਂਦੇ ਪੱਖੇ ਥੱਲੇ ਨਹੀਂ ਤੇ।
ਚੱਲ ਇੱਥੇ ਬਹਿ ਜਾ, ਠੰਡਾ ਆ ਇੱਥੇ ਜੇ ਘੜੀ ਫਿਰ ਚੱਲਾਂਗੇ ਅੰਦਰ। ਹਾਂ, ਹਵਾ ਚੱਲਦੀ ਆ ਠੰਡੀ ਵਾਵਾ।
ਵੇ ਕਿੱਦਾਂ ਮਾਂ ਪੁੱਤ ਬੈਠੇ ਸਲਾਹਾਂ ਦੇ ਕਰਨ, ਮੇਰੇ ਨਾਲ ਤੇ ਇਹਨਾਂ ਦੀ ਕੋਈ ਸਲਾਹ ਨਹੀਂ, ਜਿੱਦਾਂ ਇਹਨਾਂ ਦੀ ਮੈਂ ਨਾ ਦੁਸ਼ਮਣ ਹੁੰਨੀ ਆ। ਹੈਂ, ਹੱਦ ਹੋ ਗਈ ਇਹਦੇ ਵਾਲੀ। ਬੰਦਾ ਮੇਰਾ ਸ਼ੁਰੂ ਤੋਂ ਹੀ ਨਹੀਂ ਮੇਰਾ ਬਣਿਆ ਤੇ ਨਾ ਹੀ ਇਹਨੇ ਬਣਨਾ ਵਾ। ਮੈਂ ਐਵੇਂ ਆਪਣੇ ਕੰਢੇ ਲੂਈ ਜਾਣੀ ਆ। ਚੱਲ ਮਣਾ, ਨਿਆਣੇ ਦਾ ਟਾਈਮ ਹੋ ਗਿਆ, ਰੋਟੀ ਆਉਣ ਲਾਵਾਂ। ਉਹਨਾਂ ਨੇ ਤਾਂ ਆਉਂਦਿਆਂ ਭੁੱਖ ਭੁੱਖ ਕਰਨਾ ਵਾ, ਇਹਨਾਂ ਦਾ ਤੇ ਇਹੋ ਹਾਲ ਰਹਿਣਾ। ਮਨਾ ਸਾਂਭ ਆਪਣਾ ਕੰਮ, ਰੋਟੀਆਂ ਲਾ ਕੇ ਇਹਨਾਂ ਨੂੰ ਵੀ ਖਵਾਵਾਂ ਤੇ ਨਾਲੇ ਆਪਣੇ ਬੱਚਿਆਂ ਦੀ ਲਾਵਾਂ। ਸੁਣਦੇ ਨੀ ਆ, ਰੋਟੀ ਖਾ ਲਓ, ਰੋਟੀ ਕੇ ਲਾਉਣ ਦੀ ਨਿਆਣਿਆਂ ਦੀ ਫੇਰ ਲਾਉਂਗੀ, ਹਜੇ ਨਹੀਂ ਆਏ ਉਹ ਸਕੂਲੋਂ।
ਨਹੀਂ ਹੈਗੇ।
ਥੱਲੀਆਂ ਤੇ ਖਾ ਲਓ ਆ ਕੇ।
ਚੱਲ ਖਾ ਲਈਏ ਇੱਕ ਅੱਧੀ ਗਰਮ ਗਰਮ ਲਾਉਣ ਤੇ ਪੈ ਜਾਣੀ ਆ ਡਰਾਮਾ ਹੀ ਫਿਰ ਮੁੜ ਕੇ ਕਰਨ। ਮੈਂ ਕਿਹਾ ਖਾ ਹੀ ਲਈਏ ਜਿਹੜੀ ਖਾ ਤੇ। ਆਹੋ, ਪਤਾ ਨੀ ਸਾ ਧਰੀ ਇਹਨੇ ਕੀ ਨਹੀਂ। ਆਹੋ, ਚੱਲ
ਚਲੋ ਖਾ ਲਓ।
ਅੱਧੀ ਖਾ ਲਈ।
ਲਿਆ ਕੇ ਦਿੱਤੀ ਹੁੰਦੀ ਨਾ, ਮੈਨੂੰ ਨਹੀਂ ਪਚ ਪਚਦੀਆਂ ਨਾ ਸਬਜ਼ੀਆਂ, ਸਾਡੇ ਵਾਸਤੇ ਦਾਲਾਂ ਹੀ ਖਾਣ ਨੂੰ।
ਮੰਮੀ, ਅੱਜ ਤੇ ਗਰਮ ਗਰਮ ਰੋਟੀਆਂ ਦੀਆਂ ਆਵਾਜ਼ਾਂ ਆਉਂਦੀਆਂ।
ਆਹੋ ਚੱਲ।
ਪਿਆ ਫਰਕ ਲੱਗਦਾ।
ਆਹੋ, ਪਿਆ ਸਮਝਾ ਕੇ ਗਈ ਨਾ ਮਾਂ, ਪਿਆ ਫਰਕ। ਚੱਲ ਉਹ ਚੁੱਪ ਕਰਕੇ ਪਕਾਉਣ ਡਈ, ਚੱਲ ਚੁੱਪ ਕਰਕੇ ਆਪਾਂ ਵੀ ਰੋਟੀ ਖਾਈਏ।
ਵੇਖਾਂ ਮਾਂ ਪੁੱਤ ਕਿੱਦਾਂ ਬਹਿ ਕੇ ਸੱਜ ਸਵਰ ਕੇ ਰੋਟੀ ਖਾਣ, ਜਿੱਦਾਂ ਗੜੀ ਮੈਂ ਬੱਕਰਾ ਰਿੰਨਿਆ ਹੁੰਦਾ। ਲਿਆ ਕੇ ਕੀ ਦਿੱਤਾ ਸਬਜ਼ੀ ਭਾਜੀ। ਮੈਂ ਵੀ ਅੱਜ ਚਾਰ ਨਾ ਖਵਾਉ, ਚਲੋ ਚਾਰ ਨਾ ਖਾਓ।